ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਗੁਰਬਾਣੀ ਵਿਚਾਰੀਏ। ਧੰਨ ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ, ਜਿਨ੍ਹਾਂ ਦੀ ਪਾਵਨ ਬਾਣੀ ਸਿੱਧ ਗੋਸ਼ਟ ਦੀ ਵਿਚਾਰ ਆਪ ਸੰਗਤਾਂ ਦੇ ਨਾਲ ਕੀਤੀ ਜਾ ਰਹੀ ਹੈ। ਛੱਤੀ ਪੌੜੀਆਂ ਹੁਣ ਤੱਕ ਅਸਾਂ ਨੇ ਵਿਚਾਰੀਆਂ ਹਨ। ਆਓ ਅੱਜ ਸੈਂਤੀਵੀਂ ਪੌੜੀ ਜਿਹੜੀ ਹੈ, ਉਹ ਸਤਿਗੁਰ ਦੇ ਪਾਵਨ ਬਚਨ ਜਿਹੜੇ ਆਪਸ ਦੇ ਵਿੱਚ ਅਸੀਂ ਸਾਂਝ ਪਾਈਏ। ਆਓ ਸਭ ਤੋਂ ਪਹਿਲਾਂ ਇਸ ਪੌੜੀ ਦਾ ਪਾਠ ਕਰੀਏ। ਗੁਰਮੁਖ ਸ਼ਾਸਤਰ ਸਿਮਰਿਤ ਵੇਦ, ਗੁਰਮੁਖ ਪਾਵੈ ਘਟ ਘਟ ਭੇਦ, ਗੁਰਮੁਖ ਬੈਰ ਵਿਰੋਧ ਗਵਾਵੈ, ਗੁਰਮੁਖ ਸਗਲੀ ਗਣਤ ਮਿਟਾਵੈ, ਗੁਰਮੁਖ ਰਾਮ ਨਾਮ ਰੰਗ ਰਾਤਾ, ਨਾਨਕ ਗੁਰਮੁਖ ਖਸਮ ਪਛਾਤਾ। ਸੈਂਤੀ ਨੰਬਰ ਅੱਗੇ ਪਿਆ ਹੋਇਆ ਹੈ, ਭਾਵ ਇਹ ਸੈਂਤੀਵੀਂ ਪੌੜੀ ਹੈ। ਸਤਿਗੁਰੂ ਗੁਰੂ ਨਾਨਕ ਸਾਹਿਬ ਸਿੱਧਾਂ ਦੇ ਨਾਲ ਵਿਚਾਰ ਕਰਦੇ ਹਾਂ, ਗੁਰਮੁਖ ਦੀ ਗੱਲ ਕਰਦੇ ਨੇ। ਉਹ ਜੀਵ, ਉਹ ਮਨੁੱਖ ਜਿਹੜਾ ਗੁਰੂ ਦੇ ਨਾਲ ਜੁੜ ਕੇ ਪ੍ਰਮਾਤਮਾ ਨੂੰ ਯਾਦ ਕਰਦਾ ਹੈ, ਰੱਬ ਨੂੰ ਚੇਤੇ ਕਰਦਾ ਹੈ, ਮਾਲਕ ਦਾ ਗੁਣਗਾਨ ਕਰਦਾ ਹੈ, ਗੁਰੂ ਦੇ ਦੱਸੇ ਰਾਹ ਤੇ ਚੱਲਣ ਵਾਲਾ ਗੁਰਮੁਖ। ਸਤਿਗੁਰ ਆਖਦੇ ਨੇ ਗੁਰਮੁਖ ਸ਼ਾਸਤਰ ਸਿਮਰਿਤ ਵੇਦ। ਹੁਣ ਜਿਹੜਾ ਗੁਰੂ ਦੇ ਦੱਸੇ ਰਾਹ ਤੇ ਚੱਲਦਾ ਹੈ, ਉਹਨੂੰ ਸ਼ਾਸਤਰਾਂ ਦਾ, ਸਿਮਰਤੀਆਂ ਦਾ ਔਰ ਵੇਦਾਂ ਦਾ ਇਹ ਜਿਹੜਾ ਹੈ ਨਾ ਸਾਰਾ ਗਿਆਨ ਹੋ ਜਾਂਦਾ ਗੁਰੂ ਦੇ ਦੱਸੇ ਰਾਹ ਤੇ ਚੱਲ ਕੇ। ਕੋਈ ਸਿਮਰਤੀਆਂ ਜਾਂ ਸ਼ਾਸਤਰ ਪੜ੍ਹਨ ਦੀ ਲੋੜ ਨਹੀਂ ਪੈਂਦੀ ਹੈ, ਗੁਰੂ ਦੀ ਕਿਰਪਾ ਦੇ ਨਾਲ ਉਹ ਗਿਆਨ ਹਾਸਲ ਹੋ ਜਾਂਦਾ ਹੈ। ਗੁਰਮੁਖ ਪਾਵੈ ਘਟ ਘਟ ਭੇਦ। ਘਟ ਘਟ ਮਤਲਬ ਹੁੰਦਾ ਹਰੇਕ ਸਰੀਰ ਦੇ ਵਿੱਚ, ਹਰ ਘਟ ਵਿੱਚ, ਹਰੇਕ ਜਗ੍ਹਾ। ਜਿਹੜਾ ਗੁਰੂ ਦੇ ਦੱਸੇ ਰਾਹ ਤੇ ਚੱਲਦਾ ਹੈ ਤੋ ਹਰੇਕ ਘਟ ਦੇ ਵਿੱਚ, ਹਰੇਕ ਜਗ੍ਹਾ ਵਿਆਪਕ ਪ੍ਰਭੂ ਦਾ ਭੇਦ ਜਾਣ ਲੈਂਦਾ। ਉਹਨੂੰ ਸਮਝ ਆ ਜਾਂਦੀ ਕਿ ਮਾਲਕ ਪ੍ਰਮਾਤਮਾ ਜਿਹੜਾ ਹੈ ਨਾ, ਹਰ ਜਗ੍ਹਾ ਸਰਬ ਵਿਆਪਕ ਹੈ। ਇਸ ਭੇਦ ਨੂੰ ਗੁਰੂ ਦੇ ਦੱਸੇ ਰਸਤੇ ਤੇ ਤੁਰਨ ਵਾਲਾ ਮਨੁੱਖ ਜਾਣ ਲੈਂਦਾ। ਗੁਰਮੁਖ ਬੈਰ ਵਿਰੋਧ ਗਵਾਵੈ। ਜਿਹੜਾ ਗੁਰੂ ਦੇ ਦੱਸੇ ਰਸਤੇ ਤੇ ਚੱਲਦਾ ਹੈ ਨਾ, ਸਤਿਗੁਰ ਆਖਦੇ ਨੇ ਉਹ ਆਪਣੇ ਅੰਦਰੋਂ ਵੈਰ, ਦੁਸ਼ਮਣੀ, ਵਿਰੋਧਤਾ ਸਾਰੀ ਛੱਡ ਦਿੰਦਾ, ਗਵਾ ਲੈਂਦਾ। ਜਿਹਨੂੰ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਨਾ ਕੋ ਵੈਰੀ ਨਹੀਂ ਬੇਗਾਨਾ, ਸਗਲ ਸੰਗ ਹਮ ਕੋ ਬਨ ਆਈ। ਤੋ ਗੁਰੂ ਦੇ ਦੱਸੇ ਰਸਤੇ ਤੇ ਚੱਲਣ ਵਾਲਾ ਆਪਣਾ ਜਿਹੜਾ ਹੈ ਨਾ ਵੈਰ ਵਿਰੋਧ ਕਿਸੇ ਦੇ ਨਾਲ ਜਿਹੜਾ ਰੱਖਣਾ ਹੁੰਦਾ, ਉਹਨੂੰ ਭੁਲਾ ਦਿੰਦਾ ਉਹ। ਗੁਰਮੁਖ ਸਗਲੀ ਗਣਤ ਮਿਟਾਵੈ।
ਇਸ ਵੈਰ ਵਿਰੋਧ ਦਾ ਜਿਹੜਾ ਸਗਲੀ ਗਣਤ ਭਾਵ ਸਾਰਾ ਹੀ ਲੇਖਾ ਜੋਖਾ ਹੈ। ਜਿਹੜਾ ਕਿਸੇ ਨਾਲ ਵੈਰ ਵਿਰੋਧ ਰੱਖਣਾ, ਉਹ ਆਪਣੇ ਮਨ ਦੇ ਵਿੱਚੋਂ ਵੈਰ ਵਿਰੋਧ ਦਾ ਸਾਰਾ ਲੇਖਾ ਹੀ ਮਿਟਾ ਦਿੰਦਾ। ਉਹਦੇ ਅੰਦਰ ਵੈਰ ਵਿਰੋਧ ਵਾਲੀ ਗੱਲ ਹੀ ਨਹੀਂ ਰਹਿੰਦੀ ਹੈ। ਉਹ ਕਦੇ ਆਪਣੇ ਮਨ ਦੇ ਵਿੱਚ ਇਹ ਸੋਚ ਹੀ ਨਹੀਂ ਆਉਣ ਦਿੰਦਾ ਕਿਸੇ ਨਾਲ ਵਾਧਾ ਕਰੀਏ, ਕਿਸੇ ਦਾ ਨੁਕਸਾਨ ਕਰੀਏ, ਐਸੀ ਸੋਚ ਉਹ ਕਦੇ ਆਉਣ ਨਹੀਂ ਦਿੰਦਾ ਹੈ। ਇਹ ਕਦੋਂ ਹੁੰਦਾ? ਜਦੋਂ ਗੁਰੂ ਦੇ ਦੱਸੇ ਰਾਹ ਤੇ ਮਨੁੱਖ ਚੱਲਦਾ ਹੈ। ਅਗਲੀ ਗੱਲ ਸਤਿਗੁਰ ਕਹਿੰਦੇ ਨੇ, ਗੁਰਮੁਖ ਰਾਮ ਨਾਮ ਰੰਗ ਰਾਤਾ। ਰਾਮ ਨਾਮ, ਰਾਮ ਦੇ ਨਾਮ ਦੇ ਰੰਗ ਵਿੱਚ ਜਿਹੜਾ ਗੁਰੂ ਦੇ ਦੱਸੇ ਰਸਤੇ ਤੇ ਚੱਲਦਾ ਹੈ, ਉਹ ਪਰਮਾਤਮਾ ਦੇ ਨਾਮ ਦੇ ਰੰਗ ਦੇ ਵਿੱਚ ਰਚ ਜਾਂਦਾ ਹੈ, ਰਤਿਆ ਰਹਿੰਦਾ। ਹਰ ਵੇਲੇ ਉਹਨੂੰ ਉਹ ਨਸ਼ਾ ਚੜ੍ਹਿਆ ਰਹਿੰਦਾ, ਹਰ ਵੇਲੇ ਉਹਦਾ ਮਨ ਜਿਹੜਾ ਨਾ ਨਾਮ ਦੇ ਵਿੱਚ ਮਸਤ ਰਹਿੰਦਾ ਹੈ। ਨਾਨਕ ਗੁਰਮੁਖ ਖਸਮ ਪਛਾਤਾ। ਹੇ ਨਾਨਕ, ਨਾਨਕ ਦਾ ਕੱਕਾ ਮੁਕਤਾ ਹੈ, ਸੰਬੋਧਨ ਸ਼ਬਦ ਹੈ। ਹੇ ਨਾਨਕ, ਗੁਰਮੁਖ ਜਿਹੜਾ ਗੁਰੂ ਦੇ ਸਨਮੁਖ ਮਨੁੱਖ ਹੁੰਦਾ, ਜਿਹੜਾ ਗੁਰੂ ਨੂੰ ਹਾਜ਼ਰ ਨਾਜ਼ਰ ਸਮਝਦਾ, ਗੁਰੂ ਦੇ ਦੱਸੇ ਰਾਹ ਤੇ ਚੱਲਦਾ ਹੈ, ਖਸਮ ਪਛਾਤਾ, ਉਹਨੇ ਖਸਮ ਨੂੰ ਪਛਾਣ ਲਿਆ, ਉਹਨੂੰ ਪ੍ਰਮਾਤਮਾ ਦੀ ਪਹਿਚਾਣ ਹੋ ਗਈ, ਉਹਨੇ ਪ੍ਰਭੂ ਨੂੰ ਜਾਣ ਲਿਆ ਹੈ। ਸੋ ਗੁਰਮੁਖ ਜਿਹੜਾ ਹੈ, ਗੁਰੂ ਦੇ ਦੱਸੇ ਰਸਤੇ ਤੇ ਚੱਲਣ ਵਾਲਾ ਹੈ। ਸਤਿਗੁਰ ਕਹਿੰਦੇ ਨੇ ਉਹਨੂੰ ਸਾਰੀਆਂ ਸ਼ਾਸਤਰ, ਸਿਮਰਤੀਆਂ, ਵੇਦਾਂ ਦਾ ਗਿਆਨ ਹੋ ਜਾਂਦਾ। ਉਹ ਘਟ ਘਟ ਹਰੇਕ ਜਗ੍ਹਾ ਵਿਆਪਕ ਪ੍ਰਭੂ ਦੇ ਭੇਦ ਨੂੰ ਜਾਣ ਲੈਂਦਾ। ਉਹਦੇ ਅੰਦਰ ਵੈਰ ਵਿਰੋਧ ਖਤਮ ਹੋ ਜਾਂਦਾ, ਉਹਦਾ ਲੇਖਾ ਹੀ ਖਤਮ ਕਰ ਦਿੰਦਾ ਆਪਣੇ ਅੰਦਰੋਂ, ਕਿਸੇ ਨਾਲ ਵਿਰੋਧ ਰੱਖਦਾ ਹੀ ਨਹੀਂ ਹੈ। ਤੇ ਫਿਰ ਉਹ ਰਾਮ ਦੇ ਨਾਮ ਦੇ ਰੰਗ ਵਿੱਚ, ਪਿਆਰ ਵਿੱਚ ਰਤਿਆ ਰਹਿੰਦਾ ਹੈ। ਤੇ ਹੇ ਨਾਨਕ, ਜਿਹੜਾ ਗੁਰੂ ਦੇ ਦੱਸੇ ਰਸਤੇ ਤੇ ਚੱਲਦਾ, ਉਹਨੇ ਖਸਮ ਨੂੰ ਪਛਾਣ ਲਿਆ, ਉਹਨੂੰ ਪ੍ਰਮਾਤਮਾ ਦੀ ਵਾਕਫੀਅਤ ਹੋ ਗਈ, ਪ੍ਰਮਾਤਮਾ ਨਾਲ ਜਾਣ ਪਹਿਚਾਣ ਹੋ ਗਈ। ਇਹ ਸਤਿਗੁਰ ਸਿੱਧਾਂ ਨੂੰ ਦੱਸਦੇ ਨੇ ਕਿ ਜਿਹੜਾ ਗੁਰੂ ਦੇ ਦੱਸੇ ਰਸਤੇ ਤੇ ਚੱਲਦਾ ਭਾਈ, ਉਹਨੂੰ ਆਹ ਕੁਛ ਪ੍ਰਾਪਤ ਹੋ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।